ਸਾਰਿਆਂ ਨੂੰ ਜੈ ਮਾਤਾ ਦੀ ਜੀ। ਸਾਰੇ Ludhiana ਵਾਸੀਆਂ ਨੂੰ ਮਾਤਾ ਰਾਣੀ ਦੇ ਸਾਵਨ ਦੇ ਮਹੀਨੇ ਦੀਆਂ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਮੁਬਾਰਕਾਂ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20ਵਾਂ ਵਿਸ਼ਾਲ ਭੰਡਾਰਾ Mata Chintpurni ਦਰਬਾਰ ਤੇ ਲੈ ਕੇ ਜਾ ਰਹੇ ਹਾਂ ਜੀ। ਔਰ ਇਹ ਸਾਰਾ ਸਹਿਯੋਗ ਸਾਡੇ Ludhiana ਵਾਸੀਆਂ ਦਾ, ਦੇਸ਼ ਵਾਸੀਆਂ ਦਾ ਔਰ ਸਾਡੇ ਮੈਂਬਰਾਂ ਦੇ ਸਹਿਯੋਗ ਨਾਲ ਇਹ ਸੰਪੂਰਨ ਕਾਰਜ ਹੋਣ ਜਾ ਰਿਹਾ ਹੈ। ਔਰ ਇਹ 3 ਦਿਨ ਦਾ ਭੰਡਾਰਾ ਜੀ, ਸ਼ੁੱਕਰਵਾਰ, ਸ਼ਨੀਵਾਰ ਔਰ ਐਤਵਾਰ ਦਾ ਸਾਵਨ ਮਹੀਨੇ ਦੇ ਚਾਲਿਆਂ ਦੇ ਵਿੱਚ ਹਮੇਸ਼ਾ ਲਗਾਇਆ ਜਾਂਦਾ ਹੈ। ਔਰ ਸ਼ਨੀਵਾਰ ਨੂੰ ਮਾਤਾ ਰਾਣੀ ਦੀ ਚੌਂਕੀ ਵੀ ਉੱਥੇ ਰੱਖੀ ਗਈ ਹੈ ਜੀ, ਜਿਹਦੇ ਵਿੱਚ ਕੁਝ ਸਾਡੇ ਲੁਧਿਆਣੇ ਦੇ ਮਾਤਾ ਦੇ ਲਾਡਲੇ ਅਨਿਲ ਪੱਪੂ ਜੀ, ਹੇਮੰਤ ਵਾਲੀਆ ਜੀ, ਮਨੀ ਮਿਗਲਾਨੀ ਜੀ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਔਰ ਉਹਨਾਂ ਦਾ ਗੁਣਗਾਨ ਕਰਨਗੇ। ਔਰ 3 ਦਿਨ ਦਾ ਭੰਡਾਰਾ ਉੱਥੇ ਬੜੀ ਹੀ ਧੂਮਧਾਮ ਨਾਲ ਔਰ ਸ਼ਰਧਾ ਨਾਲ ਲਗਾਇਆ ਜਾਂਦਾ ਹੈ। ਔਰ ਸਾਡੇ ਮੈਂਬਰਾਂ ਦੇ ਵਿੱਚ ਹਰ ਸਾਲ ਇੰਨਾ ਕੁ ਉਤਸ਼ਾਹ ਹੁੰਦਾ ਹੈ ਕਿ ਸਾਲ ਬਾਅਦ ਕਦੋਂ ਇਹ ਸਾਵਨ ਦਾ ਮਹੀਨਾ ਔਰ ਮਾਤਾ ਰਾਣੀ ਦੇ ਚਾਲੇ ਨਰਾਤੇ ਆਣਗੇ ਔਰ ਅਸੀਂ ਉੱਥੇ ਭੰਡਾਰਾ ਲੈ ਕੇ ਜਾਈਏ। ਸਾਰੇ Ludhiana ਵਾਸੀਆਂ ਨੂੰ ਅਪੀਲ ਹੈ ਮੇਰੀ ਹੱਥ ਬੰਨ੍ਹ ਕੇ ਕਿ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਇਹ ਭੰਡਾਰਾ ਬਜਰੰਗ ਵੈਲਫੇਅਰ ਕਲੱਬ ਸਿਵਲ ਲਾਈਨ Ludhiana ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ। ਮਾਂ ਚਿੰਤਪੁਰਨੀ ਦੇ ਦਰਬਾਰ ਤੇ 3 ਦਿਨ ਦਾ ਭੰਡਾਰਾ ਹੁੰਦਾ ਹੈ, ਸ਼ੁੱਕਰ, ਸ਼ਨੀ ਤੇ ਐਤਵਾਰ ਦਾ, ਔਰ ਬੜੇ ਉਤਸ਼ਾਹਪੂਰਵਕ ਲਗਾਇਆ ਜਾਂਦਾ ਹੈ और बहुत ही उत्साहपूर्वक वहाँ पर श्रद्धालु पहुँचते हैं और भंडारे में सेवा करते हैं। और तीन बसें भी जहाँ से जाती हैं, वो शनिवार को जाएगी, कल को, ठीक है जी। भंडारा आज जा रहा है और सभी को निवेदन है कि भंडारे में ज़्यादा से ज़्यादा सेवा करने का मौका दें।